ਆਵਾਜ਼ ਨਾਲ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਸੋ ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਪ੍ਰਭੂ ਨੇ ਸਾਨੂੰ ਸਾਰਿਆਂ ਨੂੰ ਇਕੱਠੇ ਕੀਤਾ। ਅਸੀਂ ਸਭ ਇਸ ਪਰਿਵਾਰ ਦੇ ਵਿੱਚ ਇਕੱਠੇ ਹੋਏ। ਬੇਟੇ ਦੀ ਸ਼ਾਦੀ ਕੁਝ ਦਿਨ ਬਾਅਦ 'ਚ ਆ, ਪਰ ਇਸ ਪਰਿਵਾਰ ਨੇ ਚਾਹਿਆ ਕਿ ਸ਼ਾਇਦ ਕੁਝ ਦਿਨ ਪਹਿਲਾਂ ਅਸੀਂ ਮਿਲ ਕੇ ਪ੍ਰਭੂ ਦਾ ਧੰਨਵਾਦ ਕਰ ਸਕੀਏ, ਉਹਦੀਆਂ ਭਲਾਈਆਂ ਨੂੰ ਯਾਦ ਕਰ ਸਕੀਏ। ਤਾਂ ਪ੍ਰਭੂ ਨੇ ਅੱਛਾ ਸਮਾਂ ਦਿੱਤਾ, ਅਸੀਂ ਸਭ ਇਕੱਠੇ ਹੋਏ ਤਾਂ ਜੋ ਮਿਲ ਕੇ ਉਹਦੀ ਤਾਰੀਫ, ਉਹਦਾ ਧੰਨਵਾਦ ਕਰੀਏ। ਸੋ ਮੇਰੇ ਪਿਆਰਿਓ, ਅਸੀਂ ਸਭ ਇਹੋ ਹੀ ਪ੍ਰਾਰਥਨਾ ਕਰਾਂਗੇ, ਇਹੋ ਹੀ ਅਰਦਾਸ ਬੇਨਤੀ ਕਰਾਂਗੇ ਕਿ ਪ੍ਰਭੂ ਮਹਾਨ ਪਰਮੇਸ਼ਰ ਯਹੋਵਾ ਇਸ ਪ੍ਰੋਗਰਾਮ ਨੂੰ, ਵਿਆਹ ਦੇ ਇੰਤਜ਼ਾਮ ਨੂੰ ਆਪਣੇ ਪਵਿੱਤਰ ਹੱਥ ਵਿੱਚ ਲੈ ਕੇ ਚਲਾਏ ਔਰ ਕਿਸੇ ਵੀ ਚੀਜ਼ ਦੀ ਕੋਈ ਕਮੀ ਘਾਟ ਨਾ ਆਉਣ ਦੇਵੇ। ਪ੍ਰਭੂ ਇਸ ਵਿਆਹ ਨੂੰ ਆਪਣੇ ਪਵਿੱਤਰ ਹੱਥ ਵਿੱਚ ਲੈ ਕੇ ਚਲਾਵੇ। ਤਾਂ ਇੱਕ ਵਚਨ ਪੜ੍ਹਦੇ ਹਾਂ। ਇੱਕ ਵਚਨ ਲਿਖਿਆ, ਤੁਸੀਂ ਸਭ ਜਾਣਦੇ ਹੋ, ਬਹੁਤ ਵਾਰ ਉਸ ਵਚਨ ਨੂੰ ਪੜ੍ਹਿਆ ਜਾਂਦਾ ਆ। ਵਚਨ ਲਿਖਿਆ, ਪ੍ਰਭੂ ਦਾ ਦਾਸ ਪੌਲਸ ਲਿਖਦਾ, ਕਹਿੰਦਾ ਵਿਆਹ ਕਰਨਾ ਸਭਨਾਂ ਦੇ ਵਿੱਚ ਆਦਰਯੋਗ ਗਿਣਿਆ ਜਾਵੇ। ਤੋ ਅੱਜ ਇਸ ਪਰਿਵਾਰ ਦੇ ਵਿੱਚ ਆਦਰਯੋਗ ਕੰਮ ਹੋ ਰਿਹਾ ਹੈ। ਤੋ ਮੇਰੇ ਪਿਆਰਿਓ, ਜੇਕਰ ਸਵਰਗ ਜਾਂ ਪਰਮੇਸ਼ਰ ਉਹਨੂੰ ਆਦਰਯੋਗ ਕਹਿੰਦਾ ਹੈ ਕਿ ਵਿਆਹ ਕਰਨਾ ਇੱਕ ਆਦਰਯੋਗ ਹੈ, ਤੇ ਫਿਰ ਅਸੀਂ ਵੀ ਮਿਲ ਕੇ ਉਸ ਵਿਆਹ ਨੂੰ ਆਦਰਯੋਗ ਕਹੀਏ, ਕਿਉਂਕਿ ਸਵਰਗ ਕਹਿ ਰਿਹਾ ਉਹ ਆਦਰਯੋਗ ਕੰਮ ਆ। ਤੋ ਵਚਨ ਕਹਿੰਦਾ ਵਿਆਹ ਕਰਨਾ ਸਭਨਾਂ ਦੇ ਵਿੱਚ ਇੱਕ ਆਦਰਯੋਗ ਗਿਣਿਆ ਜਾਵੇ। ਤੋ ਵਿਆਹ ਨੂੰ ਪਰਮੇਸ਼ਰ ਵੀ ਇੱਕ ਆਦਰਯੋਗ ਮੰਨਦਾ ਹੈ। ਤੋ ਵਿਆਹ ਦਾ ਮਤਲਬ ਹੁੰਦਾ ਵਿਆਹ। ਮੇਰੀ ਇੱਕ ਬੇਨਤੀ ਆ, ਥੋੜੀ ਦੇਰ ਲਈ ਆਪਣੇ ਮੋਬਾਈਲ ਬੰਦ ਰੱਖਿਓ, ਮੈਂ ਜ਼ਿਆਦਾ ਲੰਬਾ ਸਮਾਂ ਨਹੀਂ ਚੱਲਾਂਗਾ। ਐਸਾ ਨਾ ਹੋਵੇ ਕਿ ਕੋਈ ਵਚਨ ਸੁਣਦਾ ਹੋਵੇ, ਤੁਹਾਡੀ ਥੋੜੀ ਜੀ ਗਲਤੀ ਦੇ ਕਾਰਨ ਉਹਨੂੰ ਕੁਝ ਸਮਝ ਨਾ ਆਵੇ। ਇਸ ਕਰਕੇ ਪਰਮੇਸ਼ਰ ਦੀ ਹਜ਼ੂਰੀ ਆ, ਉਹਦੇ ਵਿੱਚ ਥੋੜੀ ਦੇਰ ਦੇ ਲਈ ਅਸੀਂ ਆਪਣੀ ਹੋਰ ਕਿਸੇ ਵੀ ਗੱਲ ਨੂੰ ਪਹਿਲ ਨਾ ਦਿੰਦੇ ਹੋਏ ਸਿਰਫ ਪਰਮੇਸ਼ਰ ਦੇ ਵਚਨ ਨੂੰ ਅਸੀਂ ਪਹਿਲ ਦੇਵਾਂਗੇ। ਤੋ ਵਿਆਹ ਉਹ ਆ ਜਿਹੜਾ ਦੋਨਾਂ ਪਰਿਵਾਰਾਂ ਦੀ ਸਹਿਮਤੀ। ਗੌਰ ਕਰਿਓ, ਅੱਜ ਦੁਨੀਆ ਦੇ ਉੱਪਰ ਅਲੱਗ-ਅਲੱਗ ਤਰੀਕੇ ਨਾਲ ਵਿਆਹ ਹੋ ਰਹੇ ਨੇ। ਜਾਂ ਕੋਰਟ ਮੈਰਿਜ ਕਰਕੇ ਆ ਜਾਂਦੇ ਨੇ, ਦੌੜ ਕੇ ਕਰਾ ਲੈਂਦੇ ਨੇ ਵਿਆਹ, ਉਹ ਕਹਿੰਦੇ ਨੇ ਵਿਆਹ, ਪਰ ਸਵਰਗ ਜਾਂ ਪਰਮੇਸ਼ਰ ਉਹਨੂੰ ਵਿਆਹ ਨਹੀਂ ਕਹਿੰਦਾ।
ਵਿਆਹ ਉਹ ਵਾ ਜਿਹੜਾ ਦੋਨਾਂ ਪਰਿਵਾਰਾਂ ਦੀ, ਦੋਨਾਂ ਬੱਚਿਆਂ ਦੀ ਸਹਿਮਤੀ ਆ, ਉਹਨੂੰ ਪਰਮੇਸ਼ਰ ਦਾ ਵਚਨ ਕਹਿੰਦਾ ਇਹ ਵਿਆਹ ਆ। ਤੋ ਇਸ ਕਰਕੇ ਇਸ ਆਦਰ ਯੋਗ ਵਿਆਹ ਦੇ ਵਿੱਚ ਸਭ ਤੋਂ ਪਹਿਲਾ ਦਰਜਾ ਪਰਮੇਸ਼ਰ ਨੂੰ ਦਿੱਤਾ ਗਿਆ ਹੈ। ਤੇ ਫਿਰ ਕਿਉਂ ਨਾ ਪਰਮੇਸ਼ਰ ਇਸ ਘਰ ਦੀਆਂ ਲੋੜਾਂ ਨੂੰ ਔਰ ਜ਼ਰੂਰਤਾਂ ਨੂੰ ਪਰਮੇਸ਼ਰ ਪੂਰਾ ਕਰੇਗਾ। ਮੈਂ ਧੰਨਵਾਦ ਕਰਦਾ ਹਾਂ ਪ੍ਰਭੂ ਦਾ। ਪ੍ਰਭੂ ਨੇ ਇਹਨਾਂ ਨੂੰ ਬੱਚੇ ਦਿੱਤੇ, ਬੱਚੇ ਵੱਡੇ ਹੋਏ ਔਰ ਇੱਕ ਆਦਰਯੋਗ ਕੰਮ ਦੇ ਯੋਗ ਹੋਇਆ ਹੈ। ਤੋ ਇੱਕ ਵਚਨ ਪੜ੍ਹਦੇ ਹਾਂ ਅਸੀਂ, ਜੇ ਵਿਆਹ ਹੋਣਾ ਹੈ, ਗੌਰ ਕਰਿਓ, ਅਸੀਂ ਸਭ ਜਾਣਦੇ ਹਾਂ, ਸਾਡੇ ਵਿੱਚ ਕੁਆਰੇ ਬੱਚੇ ਵੀ ਬੈਠੇ ਨੇ, ਨੌਜਵਾਨ ਬੱਚੇ ਬੈਠੇ ਨੇ, ਵਿਆਹੇ ਵੀ ਨੇ, ਉਹ ਬੱਚਿਆਂ ਵਾਲੇ ਵੀ ਨੇ ਅੱਗੋਂ। ਪਰ ਇੱਕ ਵਚਨ ਪੜ੍ਹਦੇ ਹਾਂ, ਜੇਕਰ ਵਿਆਹ ਕਰਨਾ ਹੈ, ਅਸੀਂ ਆਪਣੇ ਬੱਚਿਆਂ ਦਾ ਵਿਆਹ ਕਰਨਾ ਆ, ਬੇਟੀਆਂ ਦਾ ਕਰਨਾ ਆ, ਬੇਟਿਆਂ ਦਾ ਕਰਨਾ ਆ, ਤੇ ਜੇ ਅੱਜ ਅਸੀਂ ਇਸ ਬੇਟੇ ਦੇ ਵਿਆਹ ਦੀ ਗੱਲ ਕਰੀਏ ਤੇ ਇਸ ਬੇਟੇ ਦੇ ਵਿਆਹ ਦੇ ਵਾਸਤੇ ਇੱਕ ਬਹੂ ਦੀ ਲੋੜ ਆ, ਇੱਕ ਨੂੰਹ ਚਾਹੀਦੀ ਆ। ਤੇ ਇੱਕ ਵਚਨ ਪੜ੍ਹਦੇ ਆ, ਪ੍ਰਭੂ ਦਾ ਵਚਨ ਕੀ ਕਹਿੰਦਾ ਆ? ਕਹਾਵਤਾਂ ਦੀ ਕਿਤਾਬ ਉੱਨੀ ਅਧਿਆਏ ਉਹਦਾ ਚੌਦਾਂ ਵਚਨ ਪੜ੍ਹੋ ਜੀ। ਕਹਾਵਤਾਂ ਦੀ ਕਿਤਾਬ ਉੱਨੀ ਅਧਿਆਏ ਉਹਦਾ ਚੌਦਾਂ ਵਚਨ ਪੜ੍ਹਿਓ। ਉੱਨੀ ਦਾ ਚੌਦਾਂ। ਪ੍ਰਭੂ ਦਾ ਵਚਨ ਕੀ ਕਹਿੰਦਾ ਹੈ? ਗੌਰ ਨਾਲ ਸੁਣਿਓ।
ਘਰ ਅਤੇ ਧਨ
ਕਹਿੰਦਾ ਘਰ ਅਤੇ ਧਨ ਪਿਓ ਤੋਂ ਮਿਰਾਸ ਮਿਲਦੇ ਨੇ।
ਪਿਓ ਤੋਂ ਮਿਰਾਸ ਮਿਲਦੇ ਹਨ, ਪਰ ਸੁਘੜ ਵਹੁਟੀ ਯਹੋਵਾ ਵੱਲੋਂ ਮਿਲਦੀ ਹੈ।
ਹਾਲੇਲੂਇਆ। ਪੜੋ, ਜ਼ੋਰ ਨਾਲ ਬੋਲੋ ਜੀ ਹਾਲੇਲੂਇਆ। ਮਹਿਮਾਨ ਬੋਲੋ ਜ਼ੋਰ ਨਾਲ ਹਾਲੇਲੂਇਆ। ਕੀ ਕਹਿੰਦਾ ਜੀ ਪ੍ਰਭੂ ਦਾ ਵਚਨ? ਕਹਿੰਦਾ ਘਰ ਤੇ ਜੋ ਵੀ ਇਹਦੇ ਪਿਓ ਦਾ ਦੀ ਜਾਇਦਾਦ ਆ, ਜੋ ਵੀ ਇਹਦੇ ਪਿਓ ਨੇ ਬਣਾਇਆ, ਕਮਾਈ ਕੀਤੀ, ਉਹ ਸਾਰੀ ਬੱਚਿਆਂ ਦੀ ਹੋ ਜਾਏਗੀ, ਪਰ ਵਹੁਟੀ ਪਿਤਾ ਵੱਲੋਂ ਨਹੀਂ ਮਿਲਦੀ। ਵਹੁਟੀ ਕਿਹਦੇ ਵੱਲੋਂ ਮਿਲਦੀ ਆ? ਪਰਮੇਸ਼ਰ। ਫਿਰ ਕੈਸੀ ਵਹੁਟੀ? ਸੁਘੜ। ਸੁਘੜ ਦਾ ਮਤਲਬ ਕੀ? ਸਿਆਣੀ। ਜੇ ਅੱਜ ਸਿਆਣੀ ਔਰਤ ਚਾਹੀਦੀ ਆ, ਅੱਜ ਸਿਆਣੀ ਵਹੁਟੀ ਚਾਹੀਦੀ ਆ, ਤੇ ਮੇਰੇ ਪਿਆਰਿਓ, ਆਪਣੇ ਬੱਚਿਆਂ ਦੇ ਲਈ, ਆਪਣੇ ਆਪ ਦੇ ਲਈ ਪਰਮੇਸ਼ਰ ਦੇ ਅੱਗੇ ਇਹ ਅਰਦਾਸ ਕਰਿਆ ਕਰੋ ਕਿ ਮੇਰੇ ਬੱਚੇ ਨੂੰ ਸੋਹਣੀ ਵਹੁਟੀ ਮਿਲੇ ਚਾਹੇ ਨਾ ਮਿਲੇ। ਗੌਰ ਕਰੋ, ਕੋਈ ਖੂਬਸੂਰਤ ਜਿਆਦੀ ਹੋਵੇ ਚਾਹੇ ਨਾ ਹੋਵੇ, ਸਿਰਫ ਕੀ ਮਿਲ ਜੇ? ਸੁਘੜ ਔਰ ਸਿਆਣੀ, ਜਿਹੜੇ ਇਸ ਘਰ ਨੂੰ ਸਹੀ ਤਰੀਕੇ ਨਾਲ ਸੁਧਾਰ ਸਕੇ।
ਸਮਝ ਲੱਗ ਰਹੀ ਜੀ? ਅੱਜ ਅੱਜ ਕੀ ਅੱਜ ਕੀ ਚੱਲ ਰਿਹਾ ਫੈਸ਼ਨ? YouTube ਖੋਲਦੇ ਨੇ ਬੱਚੇ, ਮੋਬਾਈਲ ਖੋਲਿਆ, ਉਹਨਾਂ 'ਚ ਵਹੁਟੀਆਂ ਲੱਭਣੀਆਂ ਸ਼ੁਰੂ ਕਰ ਦਿੱਤੀਆਂ ਨੇ। ਮੇਰੇ ਪਿਆਰਿਓ, ਤੁਹਾਨੂੰ YouTube ਤੋਂ ਜਾਂ Facebook ਤੋਂ ਸੋਹਣੀ ਵਹੁਟੀ ਤੇ ਮਿਲ ਜਾਏਗੀ, ਪਰ ਹੋ ਸਕਦਾ ਸੁਘੜ ਨਾ ਹੋਵੇ। ਹੋ ਸਕਦਾ ਉਹ ਕੀ ਹੋਵੇ, ਸੁਘੜ ਨਾ ਹੋਵੇ, ਜੋ ਤੁਹਾਡੇ ਘਰ ਨੂੰ ਕੀ ਨਾ ਕਰ ਸਕੇ, ਸੁਧਾਰ ਨਾ ਸਕੇ। ਇਸ ਕਰਕੇ ਕੀ ਕਹਿੰਦਾ ਪ੍ਰਭੂ ਦਾ ਵਚਨ? ਕਹਿੰਦਾ ਸੁਘੜ ਔਰਤ, ਸੁਘੜ ਤੀਵੀਂ ਪਰਮੇਸ਼ਰ ਦੇ ਵੱਲੋਂ ਮਿਲਦੀ ਆ, ਤੇ ਉਹਦੇ ਲਈ ਫਿਰ ਸਾਨੂੰ ਪਰਮੇਸ਼ਰ ਦੇ ਕਾਨੂੰਨ, ਪਰਮੇਸ਼ਰ ਦੇ ਵਚਨਾਂ ਨੂੰ ਪੂਰਾ ਕਰਨਾ ਪਵੇਗਾ। ਅੱਜ ਵੇਖੋ ਨਾ, ਕਈਆਂ ਘਰਾਂ ਦੇ ਹਾਲਾਤ ਕੀ ਨੇ, ਕੀ ਨਹੀਂ ਆਈ ਉਹ ਸਿਆਣੀ ਔਰਤ ਨਹੀਂ ਆਈ। ਸੋਹਣੀ ਤੇ ਵੇਖ ਲਈ, ਬੜੀ ਅੱਛੀ ਦੇਖ ਲਈ, ਜਾਇਦਾਦ ਵੇਖ ਲਈ, ਸਭ ਕੁਝ ਵੇਖ ਲਿਆ, ਪਰ ਉਹਦਾ ਸਿਆਣਾਪਨ ਨਹੀਂ ਵੇਖਿਆ। ਪਰ ਸਿਆਣੀ ਔਰਤ ਚਾਹੀਦੀ ਆ, ਸੁਘੜ ਤੀਵੀਂ ਚਾਹੀਦੀ ਆ, ਤੇ ਵਚਨ ਕਹਿੰਦਾ ਉਹ ਪਰਮੇਸ਼ਰ ਵੱਲੋਂ ਮਿਲੇਗੀ। ਕਹਿੰਦਾ ਧਨ ਮਿਰਾਸ ਤੇ ਤੁਹਾਨੂੰ ਬਾਪ ਤੋਂ ਮਿਲ ਜਾਏਗਾ, ਧਨ ਤੁਹਾਡੇ ਪਿਤਾ ਤੋਂ ਤੁਹਾਨੂੰ ਮਿਲ ਸਕਦਾ ਆ, ਉਹ ਮਿਲ ਜਾਏਗਾ, ਪਰ ਸੁਘੜ ਔਰ ਸਿਆਣੀ ਤੀਵੀਂ ਯਹੋਵਾ।